ਲਓ ਬਾਈ ਜੀ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ, ਸਮਾਂ ਲੱਗ ਗਿਆ ਬਾਈ ਜੀ।
ਆ ਪੰਜਾਬੀ ਆ ਗਏ।
ਦੇਖਦੇ ਆਂ ਗੱਲ ਹਜੇ ਕਿੱਥੇ ਜੁੜਦੀ ਆ। ਹਜੇ ਗੁਰੀ ਹੋਣਾਂ ਨੇ, ਕੁਲਵਿੰਦਰ ਹੋਣਾਂ ਨੇ, ਬਾਈ ਇਕਬਾਲ ਹੋਣਾਂ ਨੇ, ਜੱਗੀ ਭਾਮੀ ਹੋਣਾਂ ਨੇ, ਹਜੇ ਬਾਈ ਜੀ ਖਲੀਫੇ ਤੇ ਬੁੱਟਰ ਹੋਣਾਂ ਨੇ, ਤਾਰੇ ਦੌਦ ਆ ਗਈ ਬਾਈ। ਆਹਾ, ਆਹਾ, ਬੱਚੇ, ਬੱਚੇ। ਅੱਪ 23 ਸੈਕਿੰਡ 94 ਪੁਆਇੰਟ ਆ। ਸੋਹਣਾ ਸਮਾਂ ਲਾ ਕੇ ਫੇਰ ਵੀ ਛੱਡਣ ਲੱਗੇ ਖਾਸੇ ਖਰਾਬ ਹੋਏ ਆ। 23.94 ਜਿਹੜਾ ਉਰਲੇ ਪਾਸੇ ਭੱਜਿਆ, ਇਹ ਜੀਤਾ ਢੇਸੀ ਬੱਸੀਆਂ, ਚਮਕੌਰ ਸਿੰਘ ਜੀ ਬੱਸੀਆਂ, ਦਰਸ਼ੀ ਬੱਸੀਆਂ, ਜਿਹੜਾ ਉਰਲੇ ਪਾਸੇ ਭੱਜਿਆ। ਤੇ ਪਰਲੇ ਪਾਸੇ ਨਾਭੇ ਦੇ ਕੋਲੇ, ਅਮਰਗੜ੍ਹ ਦੇ ਕੋਲੇ ਪਿੰਡ ਆ ਢੀਂਗੀ, ਉੱਥੋਂ ਦੇ ਸੁਖਚੈਨ ਸਿੰਘ ਜੀ ਢੀਂਗੀ, ਇਹ ਢੀਂਗੀ ਵਾਲਿਆਂ ਦਾ ਪਰਲੇ ਪਾਸੇ ਭੱਜਿਆ। ਉਰਲੇ ਪਾਸੇ ਢੇਸੀ ਪਰਿਵਾਰ, ਜੀਤਾ ਬੱਸੀਆਂ, ਦਰਸ਼ੀ ਬੱਸੀਆਂ, ਚਮਕੌਰ ਸਿੰਘ ਜੀ ਬੱਸੀਆਂ। ਆ ਗਈ ਬਈ, ਦੱਸ ਦਿਓ ਕਦੋਂ ਬਹਿਣਾ ਵਾ। ਗਿੰਦੇ ਇੱਧਰ ਹੋ ਜਿਓ ਬਾਈ ਜੀ। ਅੱਪ 23 ਸੈਕਿੰਡ 91 ਪੁਆਇੰਟ ਆ ਬਾਈ ਜੀ ਸਮਾਂ। 23.91। ਇਹ ਬਾਈ ਜੀ ਪਿਛਲੇ ਲਗਾਤਾਰ ਦੋ ਤਿੰਨ ਮੇਲਿਆਂ ਦਾ ਜੇਤੂ ਭੱਜਿਆ, ਮੱਥੇ ਤੇ ਕਾਲੇ ਪੱਟੀ ਵਾਲਾ। ਇਹ ਬਾਈ ਰੂਪਾ ਸੇਖੋਂ ਸਾਹਨੇਵਾਲ ਦੇ ਕੋਲੇ ਆ, ਪਿੰਡ ਖਾਨਪੁਰ।
ਇਹ ਖਾਨਪੁਰੀਏ ਬਾਈ ਰੂਪੇ ਹੋਣਾਂ ਦਾ, ਬਰਿੰਦਰ ਕੈਨੇਡਾ ਟੋਰਾਂਟੋ, ਦੀਪਾ ਖਾਨਪੁਰ, ਬਾਬਾ ਯੋਗੀ ਪੀਰ ਖਾਨਪੁਰ। ਤੇ ਨਾਲ ਬਾਈ ਜੀ ਜਿਹੜਾ ਸਾਵਾ ਭੱਜਿਆ, ਇਹ ਮੋਰਿੰਡੇ ਦੇ ਕੋਲੇ ਪਿੰਡ ਕਾਈਨੌਰ ਆ, ਉੱਥੋਂ ਦਾ ਮੁੰਡਾ ਰੋਡਾ ਕਾਈਨੌਰ, ਚੂੜ ਸਿੰਘ ਰੁੜਕੀ ਮੁਗਲਾਂ, ਇਹ ਅਮਰੀਕਾ ਦੇ ਵਿੱਚ ਨੇ। ਸਰਦਾਰ ਚੂੜ ਸਿੰਘ ਰੁੜਕੀ ਮੁਗਲਾਂ, ਰੋਡਾ ਵੀਰ ਕਾਈਨੌਰ। ਇਹ ਬਾਈ ਜੀ ਟੱਕਰ ਅੱਜ ਪਿੰਡ ਬੁੱਟਰ ਦੇ ਖੇਡ ਮੇਲੇ ਤੇ ਚੱਲ ਰਹੀ ਆ। ਬਾਬਾ ਜੀ ਦੀ ਗੱਲ ਹੁੰਦਾ ਜੀ ਬਾਈ, ਫਿਰ ਇਸੇ ਤਰ੍ਹਾਂ 23 ਮਾਰਚ ਦੀ ਗੱਲ ਹੁੰਦੀ ਆ ਸਰਦਾਰ ਭਗਤ ਸਿੰਘ ਹੋਣਾਂ ਦੀ। ਸੋ ਇਹ ਯੋਧੇ ਸੂਰਵੀਰਾਂ ਦੀ ਧਰਤੀ, ਰੰਗਲਾ ਪੰਜਾਬ। Up 23 second 88 point, 23.88, Kulwinder Kumbharwal, Jimmy Canada, Kulwinder Singh Kumbharwal, Jimmy Canada. ਆ ਗਈ ਬਈ। Up 23 second 84 point, 23 second 84 point. ਇਹ ਬਾਈ ਜੀ ਪਾਲੀ ਮਾਣੂਕੇ, ਵੱਡੇ ਨਾਂ ਆ ਸਾਰੇ ਮਾਣੂਕੇ ਵਾਲਿਆਂ ਦੇ, ਪਾਲੀ ਹੋਣਾਂ ਦੇ, ਗੁਰਮੁਖ ਹੋਣਾਂ ਦੇ। ਪਿੰਡ 13,000 ਆ। ਆ ਗਈ ਬਈ, ਇਹ ਪਿੰਡ ਦੀ ਆਬਾਦੀ ਕੱਲੇ ਦੀ 13,000 ਆ। ਵੱਡਾ ਯੋਗਦਾਨ ਆ। ਸਾਰੇ ਪੰਜਾਬ ਦੀ 12,729 ਪਿੰਡ ਆ, 13,000 ਦੇ ਲਗਭਗ। ਇਹ ਕੱਲੇ ਪਿੰਡ ਦੀ ਆਬਾਦੀ 13,000 ਆ। ਅਪ 23 ਸੈਕਿੰਡ 66 ਪੁਆਇੰਟ ਆ, 23.66। ਇਹ ਬਾਈ ਜੀ ਜਿਹੜਾ ਉਰਲੇ ਪਾਸੇ ਭੱਜਿਆ, ਇਹ ਸਰਦਾਰ ਸ਼ੇਰ ਸਿੰਘ ਸੁਧਾਰ ਦੇ ਨਾਲ ਪਿੰਡ ਆ ਮੁੱਲਾਪੁਰ ਦਾਖਾ, ਮੁੱਲਾਪੁਰ ਤੋਂ ਸੁਧਾਰ ਵੱਲ ਜਾਂਦੇ ਆ, ਪਿੰਡ ਢੱਟਾ। ਸਰਦਾਰ ਸ਼ੇਰ ਸਿੰਘ ਉਹਨਾਂ ਦਾ ਭੱਜ ਗਿਆ ਉਰਲੇ ਪਾਸੇ। ਤੇ ਪਰਲੇ ਪਾਸੇ ਆਪਾਂ ਸ਼ਹੀਦ ਕਰਤਾਰ ਸਿੰਘ ਸਰਾਭੇ ਤੋਂ ਪੱਖੋਵਾਲ ਰੋਡ ਆ ਜਿਹੜਾ, ਸਰਾਭਾ ਰੋਡ ਆ, ਲੁਧਿਆਣੇ ਨੂੰ ਜਾਂਦੇ ਆ ਤੇ ਪਿੰਡ ਲਲ ਤੋਂ ਗਦਰੀ ਬਾਬਿਆਂ ਦੀ ਧਰਤੀ ਆਉਂਦੀ ਆ। ਸਰਦਾਰ ਰਣਧੀਰ ਸਿੰਘ ਜੀ ਆੜ੍ਹਤੀਆ ਲਲ ਤੋਂ, ਬਾਈ ਬਿੱਟੂ ਲਲ ਤੋਂ, ਜੱਗਾ ਲਲ ਤੋਂ, ਰਾਜੂ ਵੀਰ ਲਲ ਤੋਂ, ਚਰਨਾ ਲਲ ਤੋਂ, ਸਤਿਆਗੀ ਬਈ ਸਤੀਸ਼ ਹਰਿਆਣਾ।
ਆ। 1050 ਫੁੱਟ ਆ ਗਈ ਬਈ ਅੱਜ ਆ ਤੇ 1050 ਫੁੱਟ ਹੀ ਕੱਲ ਸੀ ਤੇ ਕੱਲ ਨੂੰ ਬਾਈ ਜੀ ਛੋਟੀ ਦੌੜ ਆ ਇਦੋਂ।
ਕੁਲਵਿੰਦਰ ਬੁੱਟਰ ਵਾਲੀ ਹੈ। ਇਕਬਾਲ ਬੁੱਟਰ, ਕੁਲਵਿੰਦਰ ਦਾ ਡੈਡੀ ਇਕਬਾਲ ਬੁੱਟਰ, ਇਕਬਾਲ ਸਿੰਘ।
ਅਪ 23 ਸੈਕਿੰਡ 65 ਪੁਆਇੰਟ ਆ ਬਾਈ ਜੀ, 23 65। ਇਹ ਬਾਈ ਜੀ ਪਰਲੇ ਪਾਸੇ ਇਕਬਾਲ ਸਿੰਘ ਜੀ ਬੁੱਟਰ, ਕੁਲਵਿੰਦਰ ਬੁੱਟਰ, ਤਾਰਾ ਦੋਧਰ, ਹਰਵਿੰਦਰ ਸਮਾਣਾ, ਚੈਨੀ ਮੋਹਲੀ, ਜੀਤੂ ਢੈਪੀ ਜਿਹੜਾ ਪਰਲੇ ਪਾਸੇ ਭੱਜਿਆ। ਉਰਲੇ ਪਾਸੇ ਬੇਅੰਤ ਮਹੇਰਨਾ, ਇਹ ਮਹੇਰਨੇ ਵਾਲਿਆਂ ਦਾ ਲੰਬੜਦਾਰ ਗੋਲਡੀ ਹੋਣਾਂ ਦਾ ਉਰਲੇ ਪਾਸੇ ਭੱਜਿਆ, ਜਿਹਨੇ ਹਜੇ 1 ਨੰਬਰ ਤੇ ਟਾਈਮ ਲਾਇਆ ਹੋਇਆ। ਤੇ ਆਹ ਜਿਹੜਾ ਉਰਲਾ ਬੱਚਾ, ਕੱਲ ਇਹ ਜੋੜੀ ਨੇ ਡੇਹਲੋਂ ਦੇ ਵਿੱਚ ਪਟਾਕੇ ਪਾਏ ਸੀ। ਜੋਤੀ ਮਾਨਕੀ। ਦੇਖਦੇ ਆ ਬਾਈ ਜੀ ਹੁਣ ਆ ਗਈ ਬਾਈ, ਕਿੱਥੇ ਗੱਲ ਜੁੜਦੀ ਆ। ਕੱਲ ਵੀ ਇਹ ਬੱਚੇ ਅਪ 23 ਸੈਕਿੰਡ 59 ਪੁਆਇੰਟ। ਕਸਰ ਥੋੜ੍ਹੀਆਂ ਜਿਹੀ ਸੀ, ਤਾੜੀਆਂ ਤਾਂ ਵੱਜ ਗਈਆਂ ਸੀਗੀਆਂ। ਸੋ ਸੱਚੀ ਗੱਲ ਆ, ਜਦੋਂ ਫਿਰ ਵੋਟਾਂ ਦੀ ਗਿਣਤੀ ਹੁੰਦੀ ਹੋਊ ਨਾ, ਫਿਰ ਬੁੱਟਰ ਵਾਲੇ ਲਾਲੀ ਬਾਈ ਜੀ ਹੋਣਾਂ ਸਰਪੰਚ ਸਾਹਿਬ ਨੂੰ ਪਤਾ ਲੱਗ ਜਾਂਦਾ। ਇਹ ਬਾਈ ਜੀ ਪੰਮਾ ਰਾਮਗੜ੍ਹ, ਯਾਦਵਿੰਦਰ ਸਿੰਘ ਜੀ ਸਰਪੰਚ ਬੁੱਢੇਵਾਲ, ਓਂਕਾਰ ਸਿੰਘ ਜੀ ਗੋਲੀਆਂ, ਬਾਈ ਜਰਨੈਲ ਹੇੜੀਆਂ, ਬੜੀ ਫਸਵੀਂ ਟੱਕਰ ਆ। ਇਹ ਹੇੜੀਆਂ ਵਾਲੇ ਜਰਨੈਲ ਹੋਣੀਂ, ਪੰਮਾ ਰਾਮਗੜ੍ਹ, ਓਂਕਾਰ ਸਿੰਘ ਜੀ ਸਰਪੰਚ ਹੋਣੀਂ, ਯਾਦਵਿੰਦਰ ਸਿੰਘ ਜੀ ਬੁੱਢੇਵਾਲ, ਓਂਕਾਰ ਗੋਲੀਆਂ। ਸੋ ਇਹ ਖੁਸ਼ੀਆਂ ਮੰਗਲੀ। ਸੋ ਆ ਗਈ ਬਈ। ਅਪ 23 ਸੈਕਿੰਡ 56 ਪੁਆਇੰਟ ਆ ਬਾਈ ਜੀ ਸਮਾਂ, 23 ਸੈਕਿੰਡ 56 ਪੁਆਇੰਟ ਆ ਬਾਈ ਜੀ ਸਮਾਂ। ਇਹ ਜਿਹੜਾ ਪਰਲੇ ਪਾਸੇ ਭੱਜਿਆ, ਖੁਰਦ ਦੇ ਨਾਲ ਪਿੰਡ ਆ ਮਾਨਕੀ, ਉੱਥੋਂ ਦੇ ਮੁੰਡੇ ਆ ਜੋਤੀ ਹੋਣੀਂ ਮਾਨਕੀ, ਰਾਜੂ ਸੰਦੌੜ, ਕੈਪਟਨ ਸੰਦੌੜ। ਤੇ ਉਰਲੇ ਪਾਸੇ ਬਾਈ ਜੀ ਜਿਹੜਾ ਪੀਲਾ ਭੱਜਿਆ, ਇਹ ਸਿਬੀ ਵਾਲਿਆਂ ਦਾ ਭੱਜਿਆ। ਉਰਲੇ ਪਾਸੇ ਤੁਹਾਡੇ ਗੁਆਂਢੀ ਪਿੰਡ ਸਿਬੀ ਵਾਲਿਆਂ ਦਾ ਭੱਜਿਆ, ਜਿਹੜਾ ਉਰਲੇ ਪਾਸੇ ਭੱਜਿਆ। ਤੇ ਸੰਦੀਪ ਨੱਥੋਕੇ, ਇਹ ਸਾਰਾ ਗਰੁੱਪ ਪਹੁੰਚਿਆ ਨੱਥੋਕੇ ਵਾਲਾ, ਉਹਨਾਂ ਦਾ ਵੀ ਬਹੁਤ ਧੰਨਵਾਦ ਆ ਵੀਰੋ, ਜਿੱਥੇ ਅੱਜ ਦਾ ਇਹ ਮੇਲਾ। ਆ ਗਈ ਬਾਈ ਦੂਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਤੇ ਆ, ਜਾਦੂ ਵੀਰ ਨੱਥੋਕੇ। ਆਉਣ ਵਾਲਾ 2026 ਜੇਠ ਹਾੜੀਆਂ 'ਚ ਜਾਦੂ ਕਰੂਗਾ। ਅੱਪ 23 ਸੈਕਿੰਡ 54 ਪੁਆਇੰਟ ਆ ਬਾਈ ਜੀ ਸਮਾਂ, 23:54। ਖੜਾ ਦੋਨਾਂ ਤੇ ਕੁਝ ਨਹੀਂ। ਇਹ ਬਾਈ ਜੀ ਰਾਜਾ ਲੰਬੜਦਾਰ ਬੁੱਟਰ, ਇਹ ਲੰਬੜਦਾਰ ਬੁੱਟਰ ਤੇ ਜਿਹੜਾ ਪਰਲੇ ਪਾਸੇ ਭੱਜਿਆ ਬੱਚਾ ਪੀਲੇ ਮੱਥੇ ਵਾਲਾ, ਇਹ ਬਾਬਾ ਬੋਹੜ ਖੇਡ ਦਾ ਸਰਦਾਰ ਬਚਨ ਸਿੰਘ ਢੰਡਾਰੀ, ਰੋਡਾ ਢੰਡਾਰੀ, ਤਾਰ ਢੰਡਾਰੀ, ਬੱਬੀ ਮੁੰਡਾ ਬਚਨ ਦਾ ਪਰਦੇਸਾਂ ਚ ਤਾਰ ਦਾ। ਸੋ ਇਹ ਉਹਨਾਂ ਦਾ ਭੱਜ ਗਿਆ, ਲੰਬੜਦਾਰ ਸਾਹਿਬ ਉਹਨਾਂ ਦਾ, ਬੁੱਟਰ ਵਾਲਿਆਂ ਦਾ ਭੱਜ ਗਿਆ। ਬੁੱਟਰ ਆ ਗਈ ਬਈ ਰਾਜੂ ਸੰਦੌੜ, ਟੱਕਰ ਫਸਵੀਂ, ਬਚਨ ਸਿੰਘ ਢੰਡਾਰੀ। 23 59 ਆ ਫਿਰ 56 ਤੋਂ ਬਾਅਦ। ਅੱਪ ਲਓ ਬਾਈ ਜੀ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ। ਸਮਾਂ ਲੱਗ ਗਿਆ ਬਾਈ ਜੀ 22 ਸੈਕਿੰਡ 88 ਪੁਆਇੰਟ ਲੱਗ ਗਿਆ ਬਾਈ ਜੀ ਸਮਾਂ 22:88। ਇਹ ਭੱਜ ਗਿਆ ਬਾਈ ਜੀ, ਪੰਜਾਬ ਦਾ ਚੈਂਪੀਅਨ ਜੱਟ ਭੱਜ ਗਿਆ। ਇਹ ਗੁਰੀ ਦੌਧਰ, ਕੁਲਵਿੰਦਰ ਸਿੰਘ ਜੀ ਬੁੱਟਰ, ਬੂਟਾ ਸਿੰਘ ਬੁੱਟਰ, ਇਕਬਾਲ ਸਿੰਘ ਜੀ ਬੁੱਟਰ, ਤਾਰਾ ਦੌਧਰ, ਹਰਵਿੰਦਰ ਸਮਾਣਾ, ਕਾਲੂ ਦੌਧਰ, ਇਹ ਜੱਗੀ ਭਾਮੀਆਂ, ਬਿੰਦੀ ਭਾਮੀਆਂ, ਇੰਦੂ ਮੇਘੋਵਾਲ, ਸੋਨਾ ਗਰਚਾ, ਜੱਸਾ ਵਿਦੇਸ਼ਾ ਜਿਹੜਾ ਉਰਲੇ ਪਾਸੇ ਹੈ, ਕੱਲ੍ਹ ਦੀ ਜਿਹੜਾ ਬੱਚਾ ਜਿੱਤਿਆ ਹੋਇਆ ਬਾਈ ਜੀ ਡੇਹਲੋਂ ਦਾ ਖੇਡ ਮੇਲਾ ਸਾਂਝੀ ਖੇਡ 'ਚ, ਇਹ ਖਲੀਫਾ ਭੱਜ ਗਿਆ ਤੇ ਨਾਲ ਹੀ ਤੁਹਾਡੇ ਪਿੰਡ ਵਾਲਾ ਕੁਲਵਿੰਦਰ ਹੋਣਾਂ ਵਾਲਾ ਬੁੱਟਰ ਵਾਲਾ ਭੱਜ ਗਿਆ।